ਕਮਿਕਰ ਕੋਲ ਰੋਡ ਐਕਸੀਡੈਂਟ ਆਇਆ ਕਿੰਨੇ ਪੇਸ਼ੈਂਟ ਆਏ ਤੇ ਕਿਸ ਤਰ੍ਹਾਂ ਦੀ ਹਾਲਤ ਹਨ ਹਾਂਜੀ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ ਦੋਨੇ ਰੋਡ ਐਕਸੀਡੈਂਟ ਨਾਲ ਆਏ ਆ ਉਹ ਬਰਨਾਲਾ ਰੋਡ ਤੇ ਐਕਸੀਡੈਂਟ ਹੋਇਆ ਵਾ ਉਹ ਇੱਕ ਕੁੜੀ ਦਾ ਹੈ ਉਹਦਾ ਨਾਮ ਹੈਗਾ ਸੁਖਦੀਪ ਕੌਰ ਤੇ ਇੱਕ ਮੇਲ ਪੇਸ਼ੈਂਟ ਹੈ ਜਿਸਦਾ ਨਾਮ ਹੈਗਾ ਕੁਤੇਜ ਸਿੰਘ ਉਹ ਪਾਦਰ ਤੇ ਡਾਟਰ ਹੈ ਗਿਆ ਇੱਕ ਹੋਰ ਪੇਸ਼ੈਂਟ ਦਾ ਹੈ ਗਿਆ ਸ਼ਾਇਦ ਉਹਨਾਂ ਦੀ ਡੈਥ ਹੋ ਗਈ ਉਹ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚੇ ਨੇ ਤੇ ਉਹਨਾਂ ਚੋਂ ਜਿਹੜੀ ਸੁਖਦੀਪ ਕੌਰ ਹੈ ਉਹਦੀ ਕੰਡੀਸ਼ਨ ਥੋੜੀ ਜੀ ਸਟੇਬਲ ਹੈ ਗਿਆ ਇਹੜਾ ਪਾਦਰ ਕੁਝ ਮਲਟੀਪਲ ਫ੍ਰੈਕਚਰਸ ਆ ਗਏ ਆ ਬੋਨੇ ਹਜੇ ਹੋਰ ਇਨਵੈਸਟੀਗੇਸ਼ਨਸ ਲਈ ਅਸੀਂ ਰਿਪੋਰਟਸ ਇਨਵੈਸਟੀਗੇਸ਼ਨ ਲਈ ਭੇਜੀ ਹੋਈਆਂ ਜਦ ਰਿਪੋਰਟਸ ਆਣਦੀਆਂ ਜੀ ਕਾਰਵਾਈ ਤੇ ਰਹੀ ਹੈ ਕੋਈ ਡੈਥ ਵੀ ਹੋਈ ਹੈ ਹਾਂਜੀ ਸ਼ਾਇਦ ਇੱਕ ਪੇਸ਼ੈਂਟ ਦਾ ਪਤਾ ਚੱਲਿਆ ਕਿ ਸ਼ਾਇਦ ਉਹਦੇ ਚੋਂ ਇੱਕ ਜਿਹੜਾ ਥਰਡ ਪੇਸ਼ੈਂਟ ਸੀਗਾ ਉਹ ਤਾਂ ਪਤਾ ਨਹੀਂ ਚੱਲਿਆ ਉਹਦੀ ਸ਼ੈ ਡੈਥ ਹੋ ਗਈ ਤੁਹਾਡੇ ਕੋਲ ਹਜੇ ਤੱਕ ਆਈ ਨਹੀਂ ਔਰ ਨਹੀਂ ਸਾਡੇ ਕੋਲ ਹਜੇ ਤੱਕ ਨਹੀਂ ਆਈ ਆ ਹੋਇਆ ਬਾਈਕ ਦਾ ਅਜ ਰਖੜੀ ਵਾਲੇ ਦਿਨ ਤੇ ਕਿਵੇਂ ਹਾਸਾ ਹੋਇਆ ਔਰ ਕੀ ਕੰਡੀਸ਼ਨ ਐ ਐਕਸੀਡੈਂਟ ਦੇ ਵਿੱਚ ਇਹ ਜੀ ਮੋਟਰਸਾਈਕਲ ਤੇ ਆ ਰਹੇ ਸੀ ਇਹ ਇੱਕ ਗੁਰਤੇਜ ਸਿੰਘ ਉਹਦੀ ਵਾਈਫ ਰਾਜਵੀਰ ਕੌਰ ਤੇ ਉਹਦੀ ਇੱਕ ਬੇਟੀ ਸੀਗੀ ਸੁਖਪ੍ਰੀਤ ਕੌਰ ਇਹ ਧੂਰਗੋੜ ਰਸੀਦ ਆ ਰਹੇ ਸੀਗੇ ਧੂਰਗੋੜ ਚੜ੍ਹ ਸੀ ਜਾਣਾ ਸੀ ਇਹਨਾਂ ਨੇ ਆਪਣੀ ਭੈਣ ਨੂੰ ਮਤਲਬ ਮਿਲਣ ਵਾਸਤੇ ਆ ਰਹੇ ਸੀ ਰਖੜੀ ਤੇ ਤਿਆਰ ਕਰਕੇ ਮਗਰ ਦੀ ਇੱਕ ਫਾਰਚੂਨਰ ਗੱਡੀ ਆਈ ਉਹਨਾਂ ਨੇ ਮਤਲਬ ਪਿੱਛੋਂ ਹਿੱਟ ਕੀਤੀ ਹੈ ਉਹਦੇ ਵਿੱਚ ਜਿਹੜੀ ਮੌਕੇ ਤੇ ਸੁਖਵਿੰਦਰ ਕੌਰ ਜਿਹੜੀ ਆ ਰਾਜਵੀਰ ਕੌਰ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਗੁਰਤੇਜ ਸਿੰਘ ਤੇ ਉਹਦੀ ਲੜਕੀ ਜਿਹੜੀ ਸੁਖਪ੍ਰੀਤ ਕੋਰ ਉਹ ਜਿਹੜੇ ਇਲਾਜ ਹੈ ਕਿੰਨਾ ਪਿਆ ਉਹਨਾਂ ਨੇ ਕੰਡੀਸ਼ਨ ਕੀ ਉਹਨਾਂ ਦਾ ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਸੁਖਪ੍ਰੀਤ ਕੋਰ ਤੇ ਜਿਹੜੀ ਗੁਰਤੇਜ ਸਿੰਘ ਉਹ ਉਹਨਾਂ ਦੇ ਸੱਟਾਂ ਲੱਗੀਆਂ ਉਹ ਆਪਣੇ ਇਲਾਜ ਚੱਲ ਰਿਹਾ ਜੀ ਤੇ ਰਾਜਵੀਰ ਕੋਰ ਜਿਹੜੀ ਆ ਉਹਦੀ ਡੈਥ ਹੋ ਗਈ ਹਾਸ ਤਾਂ ਕਿਹੜੀ ਜਗ੍ਹਾ ਹੋਇਆ ਜੀ ਹਾਂ ਸਰ ਜੀਟੀ ਰੋਡ ਮੋਗਾ ਬਰਨਾਲਾ ਧੁਰਗੋੜ ਦੇ ਕਲਾਂ ਦੇ ਨੇੜੇ ਹੋਇਆ ਜੀ ਇਹ ਸਾਰਾ ਉਹ ਗੱਡੀ ਦਾ ਪਤਾ ਲੱਗਿਆ ਜੀ ਕਿਹੜੀ ਗੱਡੀ ਸੀ ਹਾਂਜੀ ਗੱਡੀ ਕਿੰਨਾ ਲੈ ਲਈ ਹੈ ਜੀ ਕਬਜ਼ੇ ਚ ਗੱਡੀ ਕਬਜ਼ੇ ਲੈ ਲਈ ਹਾਂਜੀ ਤੇ ਡਰਾਈਵਰ ਨੂੰ ਦਿੱਤਾ ਸੀ ਕੰਮ ਦੇ ਲਈ ਡਰਾਈਵਰ ਵੀ ਜਿਹੜਾ ਉਹ ਮਿਲ ਜੂਗਾ ਉਹ ਰਿਕਵੈਸਟ ਕਰ ਲਾਂਗੇ ਉਹ ਕਿਤੇ ਦੋ ਮਤਲਬ ਨੇੜੇ ਕਿਤੇ ਗਿਆ ਟ੍ਰੀਟਮੈਂਟ ਲਈ ਗੱਡੀ ਕਸਟਡੀ ਤੇ ਹੈਗੀ ਤੁਹਾਡੇ ਹਾਂਜੀ ਗੱਡੀ ਮੌਕੇ ਤੇ ਜਿਹੜੀ ਮਿਲ ਗਈ ਹੈ ਨਾਮ ਕੀ ਤੁਹਾਡਾ ਨਾਮ ਸੁਖਦੀਪ ਘੋੜਾ ਕਿੱਥਾ ਦਾ ਨਾਮ ਗੁਰਤੇਸ ਸਿੰਘ ਕਿੱਥੋਂ ਦੇ ਰਹਿਣ ਵਾਲੇ ਨੇਹਾਲ ਸਿੰਘ ਵਾਲੇ ਤੇ ਕਿੱਥੇ ਜਾ ਰਹੇ ਸੀ ਕਿਵੇਂ ਐਕਸੀਡੈਂਟ ਹੋਇਆ ਤੁੜਕੋੜ ਚਾਚੀ ਨਾਲ ਜਾ ਰਹੇ ਸੀ ਪਰ ਇਹ ਨਹੀਂ ਯਾਦ ਕਿੱਥੇ ਕਿਵੇਂ ਹੋਇਆ ਕਿੱਥੇ ਸੀ ਤੁਸੀਂ ਮਤਲਬ ਸੰਗਤ ਕਿੰਨੇ ਜਣੇ ਸੀ

ਕੀ ਕਹਿੰਦੇ ਉਹ ਹੀ ਸੜਕ ਜੀ ਤੋੜ ਕੇ ਲੋਕਾਂ ਨੇ ਬਣਾ ਰੱਖੀ ਆ ਹਾਂ ਟੁਰਕੋਟ ਚਾਹਤ ਸਿੰਘ ਵਾਲ ਨੇ ਮੋਟਰ ਲਗਾਸੀ ਮੰਮੀ ਥੱਲੇ ਸੀ ਮੈਂ ਤੇ ਜੜੀ ਬੈਠੇ ਹੋਏ ਸੀ ਉਸ ਤੋਂ ਗਾਣੀ ਯਾਦ ਉਹ ਗੱਡੀ ਬੱਜੀ ਆ ਕਿਹੜੀ ਗੱਡੀ ਬੱਜੀ ਕੋਈ ਯਾਦ ਨਹੀਂ ਕੁਛ ਨਹੀਂ ਯਾਦ ਬਸ ਉਹਨਾਂ ਹੀ ਯਾਦੋਂ ਤੋਂ ਮੁੜਦੇ ਸੀਗੇ ਮੰਮੀ ਉਤਰ ਗਈ ਉਹਨੇ ਬੈਠਿਆ ਸੀ ਤੇ ਵੀ ਨਹੀਂ ਯਾਦ ਬਸ ਉਥੇ ਵੱਜਿਆ ਕੁਛ ਥੋੜੀ ਥੋੜੀ ਵੱਜੀ ਸੱਤਾਂ ਤੋਂ ਤੇ पी किथे सची शायदि